ਪਰਤਾਬ ਬਾਜਵੇਂ ਦੇ ਮੇਰਾ ਖਲ ਹੀ ਸ਼ੁਰੂ ਦੇ ਵਿੱਚ ਉਦੋਂ ਉਹਨਾਂ ਨੇ ਇੱਕ ਕਾਂਗਰਸ ਦੀ ਜੈਲੀ ਤੋਂ ਸਵੋਧਨ ਕਰਦਿਆਂ ਸਾਡੇ ਐਮਐਲਏ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੇ ਜਿਹੜੇ 92 94 ਜਮੂਦੇ ਮੈਂ ਸੁਣਿਆ ਹੋ ਤੇ ਸਾਡੇ ਐਮਐਲਏ ਨੂੰ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ ਪਹਿਲਾਂ ਤੇ ਮੈਂ ਉਹਨਾਂ ਦੇ ਇਹ ਸ਼ਬਦਾਂ ਦੀ ਕਿਉਂਕਿ ਉਹ ਗਿੱਜੇ ਆ ਹਰ ਵਾਰ ਉਹਨਾਂ ਨੂੰ ਇਦਾਂ ਦੇ ਬੇਤੁਕੀਆਂ ਗੱਲਾਂ ਕਰਦੀਆਂ ਬਹੁਤ ਆਉਂਦੀਆਂ ਹੈ ਪਹਿਲਾਂ ਤਾਂ ਮੈਂ ਉਹਨਾਂ ਨੂੰ ਇੱਕ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਚੁਣੇ ਹੋ ਐਮਐਲਏ ਨੂੰ ਚਬੂਦੇ ਕਿਹਾ ਇਹ ਸਰ ਬਾਬਾ ਸਾਹਿਬ ਮੇਤਕਲਦੀ ਨੇ ਜਿਹੜਾ ਸਾਨੂੰ ਹੱਕ ਦਿੱਤਾ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ ਉਹਦੇ ਹੱਕ ਦੇ ਤਹਿਤ ਹੀ ਅਸੀਂ ਜਿਹੜੇ ਆਮ ਕਿਸਾਨਾਂ ਦੇ ਪੁੱਤਰ ਆ ਅਸੀਂ ਜਿਹੜੇ ਆਮ ਗਰੀਬ ਦਲਤ ਪਧਵਾਦਾਂ ਦੇ ਪੁੱਤਰ ਆ ਜਿਹੜੇ ਸਾਡੇ ਬਹੁਤ ਸਾਰੇ ਐਮਐਲਏ ਜਿਹੜੇ ਦਲਤ ਪਧਵਾਦਾਂ ਚੋਂ ਆ ਅਸੀਂ ਜਿਹੜੇ ਲੋਕ ਚੁਣ ਕੇ ਆਏ ਆ ਮੈਂ ਪ੍ਰਤਾਪ ਬਾਜਵੇ ਨੂੰ ਕਹਿਣਾ ਚਾਹੁੰਦਾ ਕਿ ਤੇਰੇ ਸਾਬਕਾ ਮੁੱਖ ਮੰਤਰੀ ਚੰਨੀ ਸਮੇਤ ਤੇਰੇ ਸਿੱਧੂ ਸਮੇਤ ਕਾਂਗਰਸ ਦੀਆਂ ਬੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਤੋਪਾ ਆਪਣਿਆਂ ਨੂੰ ਸਮਝਦੇ ਸੀਗੇ ਇਹ ਜਿਨ੍ਹਾਂ ਨੂੰ ਤੂੰ ਜਮੂਦੇ ਕਹਿੰਦਾ ਤੈਨੂੰ ਬਲਤ ਸ਼ਰਮ ਆਉਣੀ ਚਾਹੀਦੀ ਹੈ ਕਿ ਇੰਨਾ ਬੰਦਿਆਂ ਨੇ ਬਹੁਤ ਲੱਕ ਤੋੜ ਵੀ ਹਾਰ ਦੇ ਕੇ ਆਏ ਆ ਸੋ ਮੈਂ ਮੈਂ ਤਾਂ ਕਹਿ ਸੀਗਾ ਕਿ ਸੀਐਮ ਸਾਹਿਬ ਨੂੰ ਚਾਹੀਦਾ ਕਿ ਇਹਦੇ ਖਿਲਾਫ ਕਾਰਵਾਈ ਕਰੇ ਉਹ ਬਾਜਵਾ ਜਿਹੜਾ ਜਿੱਦਾਂ ਦੇ ਉਹ ਆਪ ਬਿਆਨ ਦਿੰਦਾ ਇਦਾਂ ਹੀ ਕਦੀ ਕਦੀ ਉਹਦਾ ਜਿਹੜਾ ਕੌਮੀ ਲੀਡਰ ਹੈ ਰੋਹ ਲਗਾਂਦੀ ਉਹ ਵੀ ਬੇ ਬੇ ਤੁਖੀਆਂ ਕਹੀ ਉਹਦਾ ਗੱਲਾਂ ਜਿਹੜੀਆਂ ਉਹ ਸੰਵਿਧਾਨ ਦੇ ਪੱਧਰ 'ਤੇ ਕਰਦਾ ਸੋ ਇਹਨਾਂ ਦੀ ਇੱਕ ਆਦਤ ਹੈ ਪਰ ਅਸੀਂ ਜੋ ਵੀ ਹਾਂ ਅਸੀਂ ਲੋਕਾਂ ਦੇ ਚੁੜੇ ਹੋਏ ਨੁਮਾਇंदे ਪ੍ਰਤਾਪ ਬਾਜਵਾ ਕਦੀ ਕੁਝ ਕਹਿ ਦਿੰਦਾ ਇਹ ਸੁਮਗਦੀ ਪਤਾ ਨਹੀਂ ਕਿੱਥੋਂ ਆਈ ਆ ਜੀ ਇਹ ਇਹ ਪਤਾ ਨਹੀਂ ਕੌਣ ਆ ਗਿਆ ਜੀ ਉਹਨੂੰ ਬੰਦੇ ਵੀ ਦੇਖਦੇ ਪਰ ਮੈਂ ਉਹਨੂੰ ਕਹਿਣਾ ਚਾਹੁੰਦਾ 27 ਬਿਲਕੁਲ ਆਈ ਖੜੀ ਐ ਇੰਨੇ ਹੀ ਬੰਦਿਆਂ ਨੇ ਪਹਿਲਾਂ ਬੜੇ ਬੜੇ ਤੇਰੇ ਜਿਹੜੇ ਕਾਗਜ਼ ਸੀ ਸੀਗੇ ਉਹਨਾਂ ਨੂੰ ਜਿਹੜਾ ਲੱਕ ਤੋੜ ਵੀ ਹਾਫ ਦਿੱਤੀ ਤੇ ਇਹੀ ਬੰਦੇ ਦੁਆਰਾ ਫੇਰ 27 ਦੇ ਵਿੱਚ ਤੂੰ ਤੂੰ ਜਦ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਜਿੰਨਾਂ ਦੇ ਹੱਕ ਦਿੱਤਾ ਉਹਨਾਂ ਨੂੰ ਕਿੱਦਾਂ ਦੇ ਸ਼ਬਦ ਬੋਲਦਾ ਕਾਂਗਰਸ ਪਾਰਟੀ ਨੂੰ ਸੋਚਣਾ ਚਾਹੀਦਾ ਕਾਂਗਰਸ ਪਾਰਟੀ ਸੋਚੇ ਕਿ ਉਹਨਾਂ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਕਿੰਨੀ ਵਾਰ ਉਹਨੇ ਬੇਤੁਕੀਆਂ ਗੱਲਾਂ ਕੀਤੀਆਂ ਕਦੀ ਉਹ ਬੱਤੀਆਂ ਬੰਬਾਂ ਦੀ ਗੱਲ ਕਰ ਦਿੰਦਾ ਕਦੀ ਕਹਿੰਦਾ ਜੀ 32 ਐਮਐਲ ਮੇਰੇ ਸੰਪਰਕ ਦੇ ਵਿੱਚ ਹੈ ਕਦੀ ਕਹਿੰਦਾ ਜੀ ਇਹ ਮਟੀਰੀਅਲ ਪਤਾ ਨਹੀਂ ਕਿੱਥੋਂ ਆ ਗਿਆ ਮੈਂ ਤਾਂ ਕਾਂਗਰਸ ਦੇ ਲੀਡਰਾਂ ਨੂੰ ਕਹੂੰਗਾ ਪਈ ਐਦੀ ਜ਼ਬਾਨ ਨੂੰ ਥੋੜਾ ਜਿਹਾ ਉਹ ਲਗਾਮ ਲਗਾਓ ਇਹ ਇਹਦਾ ਮਤਲਬ ਇਹਦੀ ਹੈ ਕਿ ਤੂੰ ਜੋ ਮਰਜ਼ੀ ਬੋਲੀ ਜਾਂਦੇ ਈ ਜੋ ਮਰਜ਼ੀ ਸੁਣੀ ਦੇਵਾਂਗੇ ਅਸੀਂ ਉਹ ਬਾਸ਼ਾ ਦੀ ਬੋਲ ਨਹੀਂ ਚਾਹੁੰਦੇ ਸਾਨੂੰ ਸਾਡੇ ਮਾਂ ਪਿਓ ਨੇ ਅਕਲ ਦਿੱਤੀ ਹੈ ਜੇ ਉਹਦੇ ਮਾਂ ਪਿਓ ਨੇ ਉਹਨੂੰ ਨਹੀਂ ਅਕਲ ਦਿੱਤੀ ਉਨਨ ਤੋਂ ਮੀਂਹ ਆ ਕੇ ਲੋਕਾਂ ਨੇ ਚੋਣਾਂ ਮੰਨਦੇ ਨੂੰ ਕੀ ਆਖੀਦਾ ਅਸੀਂ ਲੋਕਾਂ ਨੇ ਚੁਣਿਆ ਵੋਟਾਂ ਲੈ ਕੇ ਆਏ ਸੱਤ ਅਸੀਂ ਕੋਈ ਉਹ ਨਾਮਜਦ ਹੋਏ ਨਹੀਂ ਐਮਐਲਏ ਅਸੀਂ ਵੋਟਾਂ ਦੇ ਨਾਲ ਇੱਕ ਵੱਡੀ ਲੜਾਈ ਲੜ ਕੇ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਬਾਦਲ ਤੋਂ ਲੈ ਕੇ ਚੰਨੀ ਤੋਂ ਲੈ ਕੇ ਸਿੱਧੂ ਤੋਂ ਲੈ ਕੇ ਬੜੇ ਬੜੇ ਵੱਡੇ ਲੀਡਰਾਂ ਨੂੰ ਖਿਲਾ ਕੇ ਆਏ ਆ ਇਸ ਕਰਕੇ ਚੁਣੇ ਹੋਏ ਐਮਐਲਏ ਨੂੰ ਕਿਦਾਂ ਸਬੋਧਨ ਕਰਨਾ ਚਾਹੀਦਾ ਪਰਤਾਬ ਬਾਜਵਾ ਜੀ ਥੋੜੀ ਬਹੁਤੀ ਅਕਲ ਸਿੱਖੋ ਤੁਸੀਂ ਗੱਲਾਂ ਕਰ ਲੱਗੇ ਬਹੁਤ ਕਰਦੇ ਹੋ ਐਂ ਲੱਗਦੇ ਹੋ ਜਿੱਦਾਂ ਬੜੇ ਪੜ੍ਹੇ ਲਿਖੇ ਹੋ ਪਰ ਜਦੋਂ ਆਪਣੇ ਮੂੰਹ 'ਚੋ ਸ਼ਬਦ ਕੱਢਦੇ ਹੋ ਉਹ ਇੰਨੇ ਭੈੜੇ ਤੇ ਗਿਆਨਿਆ ਵਰਗੇ ਸ਼ਬਦ ਕੱਢਦੇ ਹੋ ਸਾਨੂੰ ਜਿੱਦਾਂ ਤੂੰ ਇਹ ਕਹਿੰਦੇ ਅਸੀਂ ਨਹੀਂ ਇੰਦਾਂ ਦੇ ਸ਼ਬਦ ਬੋਲ ਸਕਦੇ ਐਂ ਨਹੀਂ ਇਹ ਗੱਲ ਕਹਿ ਸਕਦੇ ਪਰ ਤੂੰ ਹੀ ਕਹਿੰਦੇ ਮੇਰਾ ਤਜਰਬਾ ਬਹੁਤ ਹੈ ਜੀ ਮੈਂ ਤੇ ਜੀ ਇੰਨੀ ਵਾਰ ਮਲੇ ਰਹਿਆ ਜੀ ਮੈਂ ਲੋਕ ਸਭਾ 'ਚ ਰਹਿਆ ਹਾਂ ਸਭਾ 'ਚ ਰਹਿਆ ਹਾਂ ਸੋ ਮੈਂ ਮੈਂ ਬਾਜਵੇ ਦੇ ਬਿਆਨ ਦੀ ਜਿਹੜੀ ਨਿੰਦਾ ਕਰਦਾ ਹਾਂ ਉਹਨੂੰ ਮਾਫੀ ਮੰਗਣੀ ਚਾਹੀਦੀ ਆ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਉਹਦੇ ਖਿਲਾਫ ਕਾਰਵਾਈ ਕਰੋ ਜਿਹੜਾ ਉਹਨੇ ਸਾਨੂੰ ਜਬੂਦੇ ਕਿਹਾ ਕਿਉਂਕਿ ਜਬੂਦੇ ਕਹਿਣਾ ਇੱਕ ਚੁੜੇ ਹੋਏ ਐਮਐਲਏ ਨੂੰ ਲੋਕਾਂ ਦੇ ਦਮਦਾਰ ਨੂੰ ਕੱਲਾ ਸਾਨੂੰ ਨਹੀਂ ਜਿਨ੍ਹਾਂ ਨੇ ਚੁਣਿਆ ਉਹਨਾਂ ਦੀ ਵੀ ਜੜੀ ਉਹਨੇ ਬਲਤ ਜੜੀ ਉਹ ਅਨਸਲਟ ਕੀਤੀ ਹੈ ਕਿਉਂਕਿ ਚੁਣ ਕੇ ਆਏ ਅਸੀਂ ਉਧਾਂ ਨਹੀਂ ਆਏ ਉਹ ਪੰਜਾਬ ਦੇ ਲੋਕਾਂ ਦੀ ਅਨਸਲਟ ਕਰਿਆ ਪ੍ਰਸਾਦ ਬਾਜਵਾ ਤੂੰ ਪਤਾ ਲੱਗ ਜਾ ਤੂੰ ਹੀ ਪਤਾ ਲੱਗ ਜਾ ਉਹਨੂੰ ਉਹ ਕੀ ਕਹਿੰਦਾ ਕੀ ਆ ਕੰਨਾਈ ਪ੍ਰਤਾਪ ਸਿੰਘ ਕਹਦੋ ਤਾਂ ਬਾਅਦ ਇੱਕ ਹੋਰ ਪ੍ਰਤਾਪ ਆਦਿਆ ਉਹ ਪਹਿਲਾ ਪ੍ਰਤਾਪ ਸਿੰਘ ਕਹਦੋਂ ਦੇ ਪੈਦਾ ਆ ਗਏ